sawraj ਅੱਠ ਸੌ ਪਚਵੰਜਾ। ਬਾਈ, ਇਹਦਾ ਮਾਡਲ ਕਿੰਨਾ?
ਦੋ ਹਜ਼ਾਰ ਦੋ ਵੀਰੇ।
ਇਹਦਾ ਦੋ ਹਜ਼ਾਰ ਦੋ ਮਾਡਲ ਹੈ ਜੀ। ਤੇ ਇੰਜਨ ਗੇਅਰ ਪੱਖੋਂ ਕਿਵੇਂ ਆ?
ਇੰਜਨ ਜਮਾ ਜੈਨੂਨ, ਸਾਰਾ ਓਰੀਜਨਲ।
ਅੱਗੇ ਗੱਲ ਕਰਦੇ ਹਾਂ ਆਪਾਂ sawraj ਸੱਤ ਸੌ ਪੈਂਤੀ ਦੀ।
ਚਾਰ ਮਾਡਲ ਹੈ ਜੀ ਇਹ।
ਇਹ ਦੋ ਹਜ਼ਾਰ ਚਾਰ ਮਾਡਲ ਹੈ ਜੀ?
ਹਾਂਜੀ।
ਪੰਜਾਬ ਤੇ ਮਾਡਲ ਕਿੰਨਾ ਜੀ ਇਹ?
ਇਹ ਛਿਆਨਵੇਂ ਜੀ।
ਇਹ ਛਿਆਨਵੇਂ ਮਾਡਲ।
ਹਾਂਜੀ।
ਅੱਜ ਆਪਾਂ ਸ਼ਹਿਰ ਬਰਨਾਲੇ ਵਿਖੇ tractor Mandi ਤੇ ਆਏ ਹੋਇਆਂਗੇ ਬਾਈ ਬਲਵੰਤ ਕੋਲ। ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਕਿਵੇਂ ਵੀਰੇ?
ਬਹੁਤ ਵਧੀਆ ਵੀਰੇ।
ਬਾਈ ਕੋਲ tractor ਖੜਾ ਗਾ sawraj ਅੱਠ ਸੌ ਪਚਵੰਜਾ। ਬਾਈ, ਇਹਦਾ ਮਾਡਲ ਕਿੰਨਾ?
ਦੋ ਹਜ਼ਾਰ ਦੋ ਵੀਰੇ।
ਇਹਦਾ ਦੋ ਹਜ਼ਾਰ ਦੋ ਮਾਡਲ ਹੈ ਜੀ। ਤੇ ਇੰਜਨ ਗੇਅਰ ਪੱਖੋਂ ਕਿਵੇਂ ਆ?
ਇੰਜਨ ਜਮਾ ਜੈਨੂਨ, ਸਾਰਾ ਓਰੀਜਨਲ tractor ਹੈਗਾ।
ਠੀਕ ਹੈ ਜੀ। ਤੇ ਬਾਕੀ ਜੇ ਆਪਾਂ
ਸਾਰਾ ਜੈਨੂਨ tractor ਹੈਗਾ, ਕਿਤੇ ਕੋਈ ਰੰਗ ਪੇਂਟ ਨਹੀਂ ਹੈਗਾ, ਕਿਸੇ ਕਿਸਮ ਦਾ ਵੀ ਇਹ ਨਹੀਂ ਹੈ।
ਹਾਂਜੀ, ਠੀਕ ਹੈ ਜੀ।
ਸਾਰਾ ਕੁਝ
ਖੋਲ ਕੇ ਵੀ ਦਿਖਾ ਦਿਓ ਇੱਕ ਵਾਰੀ।
ਸਾਰਾ ਜੈਨੂਨ ਹੈ।
ਦੇਖ ਸਕਦੇ ਹੋ ਮਿੱਤਰੋ ਤੁਸੀਂ, ਬਿਲਕੁਲ ਸੁੱਕਾ ਪਿਆ ਗਾ ਅੰਦਰ ਇੰਜਨ ਵੀ, ਟਾਇਰ ਵੀ ਤੁਸੀਂ ਵੇਖ ਸਕਦੇ ਹੋ, ਟਾਇਰ ਨਵੇਂ ਪਏ ਨੇ ਬਿਲਕੁਲ।
ਰਿੰਬ ਟਾਇਰ ਨਵੇਂ ਹੈਗੇ। ਹਾਂ, ਵੱਡੀਆਂ ਹੱਬਾਂ 'ਚ ਆ।
ਠੀਕ ਹੈ ਜੀ।
ਹਾਂਜੀ, ਸਾਰਾ ਜੈਨੂਨ, ਮਗਰਾੜ ਮੂਡ ਸਾਰਾ ਜੈਨੂਨ ਆ।
ਤੇ ਪਿੱਛੋਂ ਵੀ ਇੱਕ ਵਾਰੀ ਜੀ ਦਿਖਾ ਦਿਓ ਵੀਡੀਓ।
ਸਾਰੀਆਂ ਲਿੰਕਾਂ ਲੁੰਕਾਂ ਸਾਰਾ ਕੁਝ,
ਲੈਂਕਾ ਵੀ ਮਿੱਤਰੋ ਤੁਸੀਂ ਵੇਖ ਸਕਦੇ ਹੋ, ਇਹਦੇ ਨਾਲ ਦੀਆਂ ਲੈਂਕਾਂ ਨੇ।
ਸਾਰੇ ਸਾਰੀਆਂ ਗੋਲੀਆਂ ਗਾਲੀਆਂ ਸਾਰਾ ਕੁਝ ਓਰੀਜਨਲ ਨਾਲ ਦਾ ਹੈਗਾ। ਮਗਰਾੜ ਮੂਡ ਸਾਰਾ ਜੈਨੂਨ ਨੇ।
ਠੀਕ ਹੈ ਜੀ।
ਹਾਂਜੀ।
ਤੇ ਜਿਵੇਂ ਇਹ tractor ਆ, ਐਵੇਂ ਦਾ ਐਵੇਂ ਹੀ ਛਤਰੀ ਤੋਂ ਬਿਨਾਂ ਗਾ?
ਹਾਂ, ਜਿਸ ਤਰ੍ਹਾਂ ਖੜਾ ਵੀਰੇ ਇਸ ਤੇ ਛਤਰੀ ਤੋਂ ਬਿਨਾਂ ਜਿਹੜਾ ਚੀਜ਼ ਨਾਲ ਇਸ ਤਰ੍ਹਾਂ ਹੀ ਆ।
ਠੀਕ ਹੈ ਜੀ। ਤੇ ਬਾਕੀ ਆਪਾਂ ਹੁਣ ਗੱਲ ਕਰ ਲਈ ਜੀ ਇਹਦੀ ਰੇਟ ਦੀ, ਕਿੰਨੇ ਰੁਪਏ ਚ ਮੰਗ?
ਰੇਟ ਬਾਈ ਮੰਗਦੇ ਦੋ ਲੱਖ ਅੱਸੀ ਹਜ਼ਾਰ ਰੁਪਈਆ ਜੀ,
ਹਾਂਜੀ,
ਤੇ tractor ਦੇ ਦਾਂਗੇ ਆਪਾਂ ਦੋ ਲੱਖ ਸੱਠ ਹਜ਼ਾਰ ਰੁਪਏ ਦਾ ਜੀ।
ਠੀਕ ਹੈ ਜੀ। ਮੌਕੇ ਤੇ ਮਾਨਤਾਨ ਫੁੱਲ ਕਰ ਦਿਓ।
ਮੌਕੇ ਤੇ ਮਾਨਤਾਨ ਜੋ ਵੀਡੀਓ ਸ਼ੇਅਰ ਕਰਕੇ ਆਪਾਂ ਉਸੇ ਮਾਨਤਾਨ ਕਰ ਦਾਂਗੇ।
ਠੀਕ ਹੈ। ਤੇ ਅੱਗੇ ਗੱਲ ਕਰਦੇ ਹਾਂ ਆਪਾਂ sawraj ਸੱਤ ਸੌ ਪੈਂਤੀ ਦੀ।
ਚਾਰ ਮਾਡਲ ਆ ਜੀ ਇਹ।
ਇਹ ਦੋ ਹਜ਼ਾਰ ਚਾਰ ਮਾਡਲ ਹੈ ਜੀ?
ਹਾਂਜੀ, ਪੰਜਾਬ ਨੰਬਰ ਆ ਜੀ।
ਪੰਜਾਬ ਦੀ ਨੰਬਰ ਆ। ਹਾਂਜੀ। ਤੇ ਇਹਨੂੰ ਖੋਲ ਕੇ ਵੀ ਦੇਖ ਲੈਂਦੇ ਇੱਕ ਵਾਰੀ।
ਤੇ tractor ਹਜੇ ਤੱਕ ਸੀਲਡ ਆ, ਖੁੱਲਿਆ ਨਹੀਂ ਹੈਗਾ ਜੀ,
ਦੇਖ ਸਕਦੇ ਹੋ ਮਿੱਤਰ, ਬਿਲਕੁਲ ਸੁੱਕਾ ਪਿਆ, ਕਿਤੋਂ ਪਾਸੇ ਵੀ ਲੀਕ ਨਹੀਂ ਹੈਗਾ, ਚਾਬੀ ਵੀ ਨਹੀਂ ਲੱਗੀ ਬਾਈ ਕਹਿੰਦਾ।
ਹਜੇ ਚਾਬੀ ਨਹੀਂ ਲੱਗੀ ਇੰਜਨ ਨੂੰ।
ਤੇ ਟਾਇਰਾਂ ਦੀ ਕੰਡੀਸ਼ਨ ਬਾਰੇ ਵੀ ਦੱਸ ਦਿਓ ਜੀ।
ਟਾਇਰ ਵੀ ਨਵੇਂ ਆ tractor ਬਾਈ,
ਟਾਇਰ ਕਿਵੇਂ ਨੇ ਜੀ? ਨਵੇਂ ਟਾਇਰ ਵੀ ਮਿੱਤਰੋ ਆਹ ਵੇਖ ਸਕਦੇ ਹੋ।
ਟਾਇਰ ਨੱਬੇ ਨੱਬੇ ਪੈਸੇ ਟਾਇਰ ਆ ਵੀਰ ਜੀ ਨਾਲ ਦੇ, ਆਪਣੇ ਦੁਬਾਰੇ ਟਾਇਰ ਪਏ ਹੁੰਦਾ ਨੱਬੇ ਪੈਸੇ ਟਾਇਰ ਆ, ਗੁੱਡੀਅਰ ਬਾਜਰਾ ਦੇ, ਬਾਜਰਾ ਸੁਪਰ,
ਸਹੀ, ਨੱਬੇ ਪੈਂਹਠ। ਠੀਕ ਹੈ। ਤੇ ਇਹਦੀ ਛਤਰੀ ਜੀ?
ਛਤਰੀ ਇਹਦੇ ਨਾਲ ਹੈਗੀ ਹੈਗੀ।
ਇਹਦੀ ਮਿੱਤਰੋ ਛਤਰੀ ਨਾਲ ਹੈਗੀ ਆ।
ਮਗਰਾੜ ਮੂਡ ਸਾਰਾ ਜੈਨੂਅਨ ਆ ਇਹ ਵੀ,
ਤੁਸੀਂ ਵੇਖ ਸਕਦੇ ਹੋ, ਪਿੱਛੋਂ ਦਿਖਾ ਦਿਓ ਮਾੜਾ ਜਿਹਾ ਮਗਰਾਟ, ਦੇਖ ਸਕਦੇ ਹੋ ਮਗਰਾਟ ਵੀ ਬਿਲਕੁਲ ਨਵੇਂ ਪਏ ਨੇ।
ਮਗਰਾੜ ਮੂਡ ਸਾਰਾ ਕੁਝ ਜੈਨੂਅਨ ਆ।
ਤੇ ਬਾਕੀ ਜਿਹਦੀ ਆਪਾਂ ਗੱਲ ਕਰ ਲਈਏ ਇਹਦੇ ਰੇਟ ਦੀ?
ਇਹ ਬਾਈ ਜੀ ਮੰਗਦੇ ਦੋ ਸੱਤਰ ਆ ਜੀ।
ਅੱਛਾ, ਦੋ ਸੱਤਰ ਮੰਗਦੇ ਜੀ। ਤੇ ਮੌਕੇ ਤੇ ਮਾਨਤਾਨ ਦੋਨਾਂ ਟਰੈਕਟਰਾਂ ਦੀ ਹੋ ਜੂ।
ਹਾਂਜੀ, ਮਾਨਤਾਨ ਹੋ ਜੂਗਾ ਜੀ। ਹਾਂਜੀ, ਮਾਨਤਾਨ ਹੋ ਜੂਗਾ ਜੀ।
ਤੇ ਬਾਕੀ ਜੇ ਜੇ ਕਿਸੇ ਨੇ ਖਰੀਦਣਾ ਹੋਵੇ, ਉਹਦੇ ਵਾਸਤੇ ਆਪਦਾ ਸੰਪਰਕ ਨੰਬਰ ਦੱਸ ਦਿਓ।
ਅਠਾਨਵੇਂ ਇੱਕ ਸੌ ਬਿਆਲੀ ਬਿਆਲੀ ਅੱਠ ਸੌ ਇੱਕੀ।
ਠੀਕ ਹੈ ਜੀ। ਤੁਸੀਂ ਇੱਥੇ ਹੀ ਹੁੰਦੇ ਹੋ ਬਰਨਾਲਾ tractor Mandi?
ਨਹੀਂ ਅਨੋ ਹਾਂ, ਬਰਨਾਲੇ ਆਪਣੇ ਅੰਡੇ ਜੀ।
ਹਾਂਜੀ, ਅੱਛਾ, ਹੰਡਿਆਏ ਤੋਂ ਹੀ।
ਹਾਂ, ਖੁੱਡੀ ਫੜਕਾਂ ਦੇ ਨਾਲ ਰਹੇ ਆਪਣੇ ਸਟੇਸ਼ਨ ਦੇ ਨਾਲ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਕੋਠੇ ਜੰਡੋਗੇ ਸਾਡੇ।
ਜੇ ਮਿੱਤਰੋ ਕਿਸੇ ਨੇ ਖਰੀਦਣਾ ਹੋਵੇ, ਬਾਈ ਨਾਲ ਸੰਪਰਕ ਕਰ ਸਕਦੇ ਆ।
ਇੱਕ ਅੱਠ ਸੌ ਪੰਜਾਹ ਛਿਆਨਵੇਂ।
ਤੇ ਇੱਕ tractor ਉਧਰ ਵੀ ਖੜਾ ਹੈਗਾ sawraj ਅੱਠ ਸੌ ਪਚਵੰਜਾ, ਉਹਦੀ ਵੀ ਗੱਲ ਕਰ ਲੈਂਦੇ ਆ। ਇਹ ਵੀ ਮਿੱਤਰੋ ਪੰਜਾਬ ਦਾ ਹੀ ਨੰਬਰ ਆ ਗਿਆ ਤੇ sawraj ਅੱਠ ਸੌ ਪਚਵੰਜਾ। ਤੁਸੀਂ ਵੇਖ ਸਕਦੇ ਹੋ tractor ਬਹੁਤ ਸੋਹਣਾ tractor ਪਿਆ ਗਾ, ਓਰੀਜਨਲ tractor ਆ ਸਾਰਾ।
ਓਰੀਜਨਲ ਜੈਨੂਅਨ tractor ਹਰਾ ਵੀ,
ਟਾਇਰਾਂ ਦੀ ਕੰਡੀਸ਼ਨ ਵੀ ਵੇਖ ਸਕਦੇ ਹੋ।
ਚਾਰੇ ਟਾਇਰ ਨਵੇਂ ਨੇ।
ਤੇ ਮਾਡਲ ਕਿੰਨਾ ਜੀ ਇਹ?
ਇਹ ਛਿਆਨਵੇਂ ਜੀ।
ਇਹ ਛਿਆਨਵੇਂ ਮਾਡਲ।
ਹਾਂਜੀ,
ਮਾਡਲ ਤਾਂ ਇਹ ਥੋੜਾ ਜਿਹਾ ਪੁਰਾਣਾ ਗਾ, ਫਿਰ ਵੀ tractor ਬਹੁਤ ਵਧੀਆ ਪਿਆ।
ਇੰਜਨ ਗੇਅਰ ਦਾ tractor ਐਨ ਪੂਰਾ ਸੋਲਾਂ ਨੇ ਹੈਗਾ tractor, ਟਾਇਰ ਨਵੇਂ ਹੈਗੇ, ਮਗਰਾੜ ਮੋੜ ਸਾਰਾ ਜੈਨੂਅਨ ਨੇ।
tractor ਤੁਸੀਂ ਵੇਖ ਸਕਦੇ ਹੋ, ਪਿੱਛੋਂ ਵੀ ਵੇਖ ਸਕਦੇ ਹੋ ਇਹਦੇ tractor ਨੂੰ। ਠੀਕ ਹੈ ਜੀ।
ਹਾਂਜੀ,
ਤੇ ਟਾਇਰ ਵੀ ਤੁਸੀਂ ਵੇਖ ਸਕਦੇ ਹੋ ਮਿੱਤਰੋ, ਵਧੀਆ ਟਾਇਰ ਪਏ ਨੇ।
ਕਿਸੇ ਗੱਲ ਪੱਖੋਂ ਮਾੜਾ tractor ਨਹੀਂ ਹੈਗਾ। ਤੇ ਇਹ ਕਿੰਨੇ ਰੁਪਈਆਂ ਦਾ ਬਣ ਜੂਗਾ ਜੀ?
ਹਾਂਜੀ। ਇਹ tractor ਬਈ ਮੰਗਦੇ ਆ, ਮੰਡੀ ਦਾ ਰੇਟ ਤਾਂ ਹੈਗਾ ਦੋ ਲੱਖ ਪੰਦਰਾਂ ਹਜ਼ਾਰ ਰੁਪਏ ਜੀ।
ਹਾਂਜੀ,
ਇਹ ਰੇਟ ਤਾਂ ਇੱਕ ਲੱਖ ਨੱਬੇ ਹਜ਼ਾਰ ਰੁਪਏ ਦਾ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤਿੰਨੇ ਟਰੈਕਟਰਾਂ ਤੇ ਵਧੀਆ ਮਾਨਤਾਨ ਹੋ ਜਾਊਗਾ। ਇੱਕ ਵਾਰੀ ਤੁਸੀਂ ਫਿਰ ਸੰਪਰਕ ਨੰਬਰ ਦੱਸ ਦਿਓ ਜੇ ਕਿਸੇ ਨੇ ਖਰੀਦਣਾ ਹੋਵੇ।
ਅਠਾਨਵੇਂ ਇੱਕ ਸੌ ਬਿਆਲੀ ਬਿਆਲੀ ਅੱਠ ਸੌ ਇੱਕੀ।
ਮਿੱਤਰੋ, ਕਿਸੇ ਨੇ ਖਰੀਦਣਾ ਹੋਵੇ tractor, ਤਿੰਨੇ tractor sawraj ਅੱਠ ਸੌ ਪਚਵੰਜਾ ਤੇ ਉਧਰ sawraj ਸੱਤ ਸੌ ਪੈਂਤੀ ਖੜਾ ਸੀ ਤੇ ਆਹ tractor ਵੀ sawraj ਅੱਠ ਸੌ ਪਚਵੰਜਾ, ਇਹ ਛਿਆਨਵੇਂ ਮਾਡਲ ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਜਿਸ ਕਿਸੇ ਨੇ ਖਰੀਦਣਾ ਹੋਵੇ, ਬਾਈ ਨੇ ਨੰਬਰ ਦੱਸਤਾ, ਆਪਾਂ ਬਾਕੀ ਵੀਡੀਓ ਤੇ ਵੀ ਨੰਬਰ ਚਲਾ ਦਾਂਗੇ।
Tractor ਘਰੇ ਵੀ ਖੜਿਆ, ਹੌਲੈਂਡ ਖੜਾ ਹੈਗਾ ਆਪਣੇ ਕੋਲ ਪੰਜ ਮਾਡਲ।
ਠੀਕ ਹੈ ਜੀ। ਇਹਨਾਂ ਬਾਈਆਂ ਕੋਲੇ ਹੋਰ tractor ਵੀ ਖੜੇ ਨੇ, ਜਿਸ ਕਿਸੇ ਨੇ ਖਰੀਦਣੇ ਹੋਣ ਉਹ ਸੰਪਰਕ ਕਰ ਸਕਦਾ।
ਹਾਂਜੀ
ਧੰਨਵਾਦ।
ਹਾਂਜੀ।